ਮਿੱਟੀ ਬਣ ਕੇ ਮਿੱਟੀ ਹੋਇਆ, ਜਿਸਮ ਮੇਰਾ ਇਹ ਮਿੱਟੀ ਦਾ ਖੋਇਆ। ਮਿੱਟੀ ਖਾਂਦਾ, ਮਿੱਟੀ ਭਰਦਾ, ਘਾਟ ਘਾਟ ਤੇ ਮਿੱਟੀ ਦਾ ਹੋਇਆ। ਮਿੱਟੀ ਬਣ ਕੇ ਮਿੱਟੀ ਹੋਇਆ, ਜਿਸਮ ਮੇਰਾ ਇਹ ਮਿੱਟੀ ਦਾ ਖੋਇਆ। ਰੂਹ ਮੇਰੀ ਨੇ ਇੱਕ ਦਿਨ ਹਟ ਕੇ ਮਿੱਟੀ ਦੇ ਕੁਝ ਕੰਕਰ ਘੜ ਲਏ। ਕੰਕਰ ਬੋਲੇ ਇੱਕ ਦਿਨ ਬਹਿ ਕੇ, ਕੰਕਰ ਬੋਲੇ ਇੱਕ ਦਿਨ ਬਹਿ ਕੇ, ਮਿੱਟੀ ਦਾ ਇਹ ਸਭ ਜੱਗ ਹੋਇਆ। ਮਿੱਟੀ ਬਣ ਕੇ ਮਿੱਟੀ ਹੋਇਆ, ਜਿਸਮ ਮੇਰਾ ਇਹ ਮਿੱਟੀ ਦਾ ਖੋਇਆ। ਮੈਲ ਮਿੱਟੀ ਦੀ, ਮੈਲ ਮਿੱਟੀ ਦੀ ਧੋਏ ਜਿਸਮ ਤੋਂ, ਮੈਲ ਮਿੱਟੀ ਦੀ ਧੋਏ ਜਿਸਮ ਤੋਂ, ਮਿੱਟੀ ਲਾਹੁੰਦਾ ਮਿੱਟੀ ਜਗ ਹੋਇਆ। ਮਿੱਟੀ ਲਾਹੁੰਦਾ ਮਿੱਟੀ ਜਗ ਹੋਇਆ। ਮਿੱਟੀ ਦੇ ਵਿੱਚ ਮਿੱਟੀ ਲੱਭਦਾ, ਜਨਮ ਜਨਮ ਦਾ ਮਿੱਟੀ ਹੋਇਆ। ਮੈਂ ਜਨਮ ਜਨਮ ਦਾ ਮਿੱਟੀ ਹੋਇਆ, ਮੈਂ ਜਨਮ ਜਨਮ ਦਾ ਮਿੱਟੀ ਹੋਇਆ।